ਰਾਤ ਹਨੇਰੀ ਹੋ ਗਈ ਸੀ। ਚੰਨ ਦੀ ਰੌਸ਼ਨੀ ਅਸਮਾਨ 'ਤੇ ਆਪਣੀ ਨਰਮ ਚਾਦਰ ਫੈਲਾ ਰਹੀ ਸੀ, ਪਰ ਦਮਿਸ਼ਕ ਦੀਆਂ ਤੰਗ ਗਲੀਆਂ ਵਿੱਚ ਕੁਝ ਲੋਕ ਸੌਂ ਨਹੀਂ ਸਕਦੇ ਸਨ। ਪੁਰਾਣੀ ਬਸਤੀ ਵਿੱਚ, ਜਿੱਥੇ ਦਰਵਾਜ਼ੇ ਲੱਕੜ ਦੇ ਬਣੇ ਹੋਏ ਸਨ ਅਤੇ ਗਲੀ ਦੇ ਦੋਵੇਂ ਪਾਸੇ ਛੋਟੀਆਂ ਦੁਕਾਨਾਂ ਸਨ, ਇੱਕ ਤੰਗ ਗਲੀ ਦੇ ਅੰਤ ਵਿੱਚ ਇੱਕ ਖੰਡਰ ਘਰ ਸੀ। ਇੱਕ ਬੁੱਢੀ ਔਰਤ ਅਤੇ ਉਸ ਦਾ ਪਿਆਰਾ ਪੋਤਾ ਜ਼ਿਆਦ ਕਈ ਦਿਨਾਂ ਤੋਂ ਇਸ ਘਰ ਵਿੱਚ ਰਹਿ ਰਹੇ ਸਨ। ਅਮੀਨਾ ਬੀਬੀ, ਜਿਸ ਦੀ ਪਿੱਠ ਝੁਕੀ ਹੋਈ ਸੀ, ਉਸ ਦੀ ਨਜ਼ਰ ਵੀ ਧੁੰਦਲੀ ਹੋ ਗਈ ਸੀ, ਪਰ ਉਸ ਦੇ ਦਿਲ ਵਿੱਚ ਆਪਣੇ ਪੋਤੇ ਲਈ ਅਥਾਹ ਪਿਆਰ ਸੀ। ਉਸ ਦਾ ਪੋਤਾ ਜ਼ਿਆਦ, ਜੋ ਕਿ ਚੌਦਾਂ ਸਾਲਾਂ ਦਾ ਹੋ ਗਿਆ ਸੀ, ਬਚਪਨ ਤੋਂ ਬਾਹਰ ਆ ਗਿਆ ਸੀ ਅਤੇ ਜਵਾਨੀ ਦੀ ਦਹਿਲੀਜ਼ 'ਤੇ ਸੀ, ਪਰ ਹਾਲਾਤਾਂ ਨੇ ਉਸ ਨੂੰ ਆਪਣੀ ਉਮਰ ਤੋਂ ਪਹਿਲਾਂ ਵੱਡਾ ਕਰ ਦਿੱਤਾ ਸੀ। ਅੱਜ ਚੌਥਾ ਦਿਨ ਸੀ ਜਦੋਂ ਉਹਨਾਂ ਦੇ ਘਰ ਵਿੱਚ ਖਾਣ ਲਈ ਕੁਝ ਨਹੀਂ ਸੀ। ਅਮੀਨਾ ਬੀਬੀ ਨੇ ਆਪਣੀ ਪਿੱਠ ਝੁਕਾ ਕੇ ਜ਼ਿਆਦ ਨੂੰ ਇੱਕ ਕੋਨੇ ਵਿੱਚ ਭੁੱਖ ਨਾਲ ਥੱਕਿਆ ਹੋਇਆ ਬੈਠਾ ਦੇਖਿਆ। ਮੈਂ ਉੱਥੇ ਬੈਠਾ ਸੀ, ਉਸ ਦਾ ਦਿਲ ਟੁੱਟਣ ਲੱਗਾ। "ਪੁੱਤਰ, ਅੱਲ੍ਹਾ ਨੇ ਮੈਨੂੰ ਬਹੁਤ ਅਸੀਸਾਂ ਦਿੱਤੀਆਂ ਹਨ।" ਉਸ ਨੇ ਮੁਸਕਰਾਹਟ ਨਾਲ ਮੇਰੇ ਵੱਲ ਦੇਖਿਆ, ਪਰ ਅੰਦਰਲਾ ਪਾਸਾ ਉਸ ਦੀਆਂ ਅੱਖਾਂ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀ। ਜ਼ਿਆਦ ਨੇ ਅੱਜ ਸਾਰਾ ਦਿਨ ਮਸਜਿਦ ਦੇ ਬਾਹਰ ਅਤੇ ਬਾਜ਼ਾਰ ਦੇ ਕਿਨਾਰੇ 'ਤੇ ਬਿਤਾਇਆ ਸੀ। ਉਹ ਸੋਚਦਾ ਸੀ, ਹੋ ਸਕਦਾ ਹੈ ਕਿ ਕੋਈ ਦਿਆਲੂ ਦਿਲ ਵਾਲਾ ਉਸ ਨੂੰ ਰੋਟੀ ਦਾ ਟੁਕੜਾ ਦੇ ਦੇਵੇ। ਪਰ ਅੱਜ ਕਿਸਮਤ ਨੇ ਵੀ ਉਸ ਤੋਂ ਮੂੰਹ ਮੋੜ ਲਿਆ ਸੀ। ਸ਼ਾਮ ਤੱਕ ਜਦੋਂ ਉਸ ਦਾ ਸਬਰ ਟੁੱਟਣ ਲੱਗਿਆ, ਉਹ ਇੱਕ ਵੱਡੇ ਤੰਦੂਰ ਕੋਲ ਗਿਆ। ਗਰਮ ਤੰਦੂਰ ਦੀ ਖੁਸ਼ਬੂ ਉਸ ਦੀ ਭੁੱਖ ਨੂੰ ਹੋਰ ਵਧਾ ਰਹੀ ਸੀ, ਪਰ ਉਸ ਦੇ ਕੋਲ ਰੋਟੀ ਖਰੀਦਣ ਲਈ ਪੈਸਾ ਨਹੀਂ ਸੀ। ਤੰਦੂਰ ਦਾ ਮਾਲਕ ਅਬੂ ਸਮੀਰ ਇੱਕ ਸਖ਼ਤ ਆਦਮੀ ਸੀ। ਉਸ ਦੀ ਦੁਕਾਨ 'ਤੇ ਬਹੁਤ ਭੀੜ ਹੁੰਦੀ ਸੀ। ਅਮੀਰ ਲੋਕ ਆਉਂਦੇ ਸਨ, ਸੋਨੇ-ਚਾਂਦੀ ਦੇ ਸਿੱਕੇ ਦਿੰਦੇ ਸਨ ਅਤੇ ਗਰਮ ਰੋਟੀਆਂ ਲੈਂਦੇ ਸਨ। ਜ਼ਿਆਦ ਕੰਬਦੇ ਹੱਥਾਂ ਨਾਲ ਆਪਣੀ ਜੇਬ ਦੀ ਤਲਾਸ਼ੀ ਲੈਂਦਾ ਹੈ। ਉਸ ਵਿੱਚ ਇੱਕ ਫਟੀ-ਪੁਰਾਣੀ ਫੋਟੋ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਸੀ। ਸਮੀਰ ਦੀਆਂ ਅੱਖਾਂ ਤੇਜ਼ ਹੋ ਗਈਆਂ ਜਦੋਂ ਉਸ ਨੇ ਦੇਖਿਆ ਕਿ ਮੁੰਡਾ ਵਾਰ-ਵਾਰ ਰੋਟੀ ਵੱਲ ਤਰਸ ਨਾਲ ਦੇਖ ਰਿਹਾ ਸੀ। ਉਸ ਨੇ ਉਸ ਨੂੰ ਨੇੜੇ ਬੁਲਾਇਆ, "ਤੈਨੂੰ ਕੀ ਚਾਹੀਦਾ ਹੈ?" ਜ਼ਿਆਦ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਉਸ ਨੂੰ ਰੋਟੀ ਚਾਹੀਦੀ ਸੀ। ਉਸ ਨੂੰ ਰੋਣ ਦਾ ਮਨ ਹੋ ਰਿਹਾ ਸੀ, ਪਰ ਉਹ ਜਾਣਦਾ ਸੀ ਕਿ ਇਸ ਦੁਨੀਆ ਵਿੱਚ ਹੰਝੂ ਕਿਸੇ ਦਾ ਢਿੱਡ ਨਹੀਂ ਭਰਦੇ। ਅਬੂ ਸਮੀਰ ਨੇ ਰੋਟੀ ਚੁੱਕੀ ਅਤੇ ਜ਼ਿਆਦ ਦੇ ਸਾਹਮਣੇ ਹਿਲਾ ਕੇ ਕਿਹਾ, "ਤੁਹਾਨੂੰ ਇਸ ਦੀ ਕੀਮਤ ਦਾ ਪਤਾ ਹੈ?" ਜ਼ਿਆਦ ਨੇ ਕਿਹਾ, "ਨਹੀਂ।" "ਤੁਸੀਂ ਇਸ ਦੀ ਕੀਮਤ ਹੁਣ ਸਮਝ ਜਾਓਗੇ।"
ਉਸਨੇ ਕਿਹਾ ਕਿ ਜੇ ਤੂੰ ਮੇਰਾ ਇੱਕ ਕੰਮ ਕਰੇਂਗਾ ਤਾਂ ਮੈਂ ਤੈਨੂੰ ਇਹ ਰੋਟੀ ਦੇਵਾਂਗਾ। ਜ਼ਿਆਦ ਦੀਆਂ ਅੱਖਾਂ ਚਮਕ ਉੱਠੀਆਂ ਤੇ ਕਿਹਾ, "ਕਿਸ ਤਰ੍ਹਾਂ ਦਾ ਕੰਮ?" ਅਬੂ ਸਮੀਰ ਨੇ ਆਲੇ-ਦੁਆਲੇ ਦੇਖਿਆ, ਫਿਰ ਹੌਲੀ ਜਿਹੀ ਕਿਹਾ, "ਤੈਨੂੰ ਬੱਸ ਇੱਕ ਬੈਗ ਕਿਸੇ ਨੂੰ ਦੇਣਾ ਪਵੇਗਾ ਅਤੇ ਬਦਲੇ ਵਿੱਚ ਤੈਨੂੰ ਮੈਂ ਇਹ ਰੋਟੀ ਦੇ ਦੇਵਾਂਗਾ।" ਪਰ ਅੰਦਰ ਬੈਗ ਵਿੱਚ ਕੀ ਸੀ, ਇਹ ਸਮਝਣਾ ਮੁਸ਼ਕਲ ਸੀ। ਉਸਦਾ ਦਿਲ ਤੇਜ਼ ਧੜਕਣ ਲੱਗ ਪਿਆ। ਉਹ ਜਾਣਦਾ ਸੀ ਕਿ ਦਮਿਸ਼ਕ ਵਿੱਚ ਬਹੁਤ ਸਾਰੇ ਲੋਕ ਗਲਤ ਕੰਮਾਂ ਵਿੱਚ ਸ਼ਾਮਲ ਹਨ। ਇਹ ਬੈਗ ਕਿਸੇ ਗਲਤ ਕੰਮ ਲਈ ਸੀ। "ਭੁੱਖ ਬਹੁਤ ਵੱਡੀ ਗੱਲ ਹੈ, ਪੁੱਤਰ," ਅਮੀਨਾ ਬੀਬੀ ਦੀ ਆਵਾਜ਼ ਉਸਦੇ ਕੰਨਾਂ ਵਿੱਚ ਗੂੰਜ ਰਹੀ ਸੀ। "ਜੇ ਤੂੰ ਅਬੂ ਸਮੀਰ ਦੀ ਗੱਲ ਨਹੀਂ ਸੁਣੀ ਤਾਂ ਤੈਨੂੰ ਭੁੱਖ ਨਾਲ ਮਰਨਾ ਪਵੇਗਾ। ਜੇ ਉਸਦੀ ਗੱਲ ਸੁਣੀ ਤਾਂ ਤੂੰ ਗਲਤੀ ਕਰ ਸਕਦਾ ਹੈਂ।" ਜ਼ਿਆਦ ਦਾ ਮਨ ਬੁਰੀ ਤਰ੍ਹਾਂ ਉਲਝਿਆ ਹੋਇਆ ਸੀ। ਜ਼ਿਆਦ ਦੇ ਮੱਥੇ ਵਿੱਚ ਪਸੀਨੇ ਦੀਆਂ ਬੂੰਦਾਂ ਚਮਕ ਰਹੀਆਂ ਸਨ। ਉਸਦੇ ਹੱਥਾਂ ਵਿੱਚ ਉਹ ਬੈਗ ਸੀ, ਅਬੂ ਸਮੀਰ ਨੇ ਉਸਨੂੰ ਜੋ ਦਿੱਤਾ ਸੀ। ਬੈਗ ਥੋੜ੍ਹਾ ਭਾਰੀ ਸੀ। ਉਸਨੂੰ ਕੁਝ ਪਤਾ ਨਹੀਂ ਸੀ ਕਿ ਇਸਦੇ ਅੰਦਰ ਕੀ ਹੈ। ਜ਼ਿਆਦ ਦੇ ਦਿਲ ਵਿੱਚ ਇੱਕ ਅਜੀਬ ਹਲਚਲ ਹੋ ਰਹੀ ਸੀ। ਕੀ ਇਹ ਸੱਚਮੁੱਚ ਇੱਕ ਆਮ ਬੈਗ ਹੈ ਜਾਂ ਇਸਦੇ ਪਿੱਛੇ ਕੋਈ ਵੱਡਾ ਰਾਜ਼ ਛੁਪਿਆ ਹੋਇਆ ਹੈ? ਉਸਨੇ ਇੱਕ ਵਾਰ ਫਿਰ ਤੰਦੂਰ ਵੱਲ ਦੇਖਿਆ। ਅਬੂ ਸਮੀਰ ਦੂਰ ਖੜ੍ਹਾ ਸੀ। ਉਸਦੀਆਂ ਨਜ਼ਰਾਂ ਬਾਜ਼ ਵਾਂਗ ਜ਼ਿਆਦ 'ਤੇ ਟਿਕੀਆਂ ਹੋਈਆਂ ਸਨ। "ਜਲਦੀ ਕਰੋ!" ਅਬੂ ਸਮੀਰ ਦੀ ਭਾਰੀ ਆਵਾਜ਼ ਉਸਦੇ ਕੰਨਾਂ ਤੱਕ ਪਹੁੰਚੀ। ਜ਼ਿਆਦ ਨੇ ਹੌਲੀ-ਹੌਲੀ ਸਿਰ ਹਿਲਾਇਆ ਤੇ ਹਨੇਰੀ ਗਲੀ ਵੱਲ ਵਧਣ ਲੱਗਾ। ਉਸਦੇ ਮਨ ਵਿੱਚ ਸਿਰਫ਼ ਇੱਕ ਗੱਲ ਹੀ ਸੀ, ਅਮੀਨਾ ਬੀਬੀ ਦੀ ਭੁੱਖ। ਉਸਦੀ ਦਾਦੀ ਦੇ ਝੁਕੇ ਹੋਏ ਕੰਬਦੇ ਹੱਥ ਅਤੇ ਉਸਦੀਆਂ ਉਦਾਸ ਅੱਖਾਂ ਉਸਦੇ ਸਾਹਮਣੇ ਆ ਰਹੀਆਂ ਸਨ। ਉਹ ਕਿਸੇ ਵੀ ਤਰੀਕੇ ਨਾਲ ਉਹਨਾਂ ਲਈ ਰੋਟੀ ਲੈਣਾ ਚਾਹੁੰਦਾ ਸੀ, ਪਰ ਕੀ ਇਹ ਸਹੀ ਤਰੀਕਾ ਸੀ? ਹਰ ਕਦਮ ਨਾਲ ਉਸਦਾ ਦਿਲ ਤੇਜ਼ ਧੜਕ ਰਿਹਾ ਸੀ। ਉਸਨੂੰ ਉਹ ਬੈਗ ਇੱਕ ਪੁਰਾਣੀ ਮਸਜਿਦ ਦੇ ਨੇੜੇ ਇੱਕ ਆਦਮੀ ਨੂੰ ਦੇਣਾ ਸੀ। ਅਬੂ ਸਮੀਰ ਨੇ ਇਹ ਨਹੀਂ ਦੱਸਿਆ ਸੀ ਕਿ ਉਹ ਆਦਮੀ ਕੌਣ ਸੀ, ਸਿਰਫ਼ ਇਹ ਕਿਹਾ ਸੀ ਕਿ ਉਹ ਖ਼ੁਦ ਉਸਦੀ ਪਹਿਚਾਣ ਕਰੇਗਾ। ਜਿਵੇਂ ਹੀ ਜ਼ਿਆਦ ਮਸਜਿਦ ਦੇ ਨੇੜੇ ਪਹੁੰਚਿਆ, ਉਸਨੇ ਦੇਖਿਆ ਇੱਕ ਲੰਮਾ ਆਦਮੀ ਉੱਥੇ ਖੜ੍ਹਾ ਹੈ। ਉਸਨੇ ਆਪਣੇ ਸਿਰ ਦੁਆਲੇ ਚਿੱਟਾ ਕੱਪੜਾ ਲਪੇਟਿਆ ਹੋਇਆ ਸੀ। ਉਸਦੀ ਦਾੜ੍ਹੀ ਮੋਟੀ ਸੀ। "ਕੀ ਤੁਸੀਂ ਬੈਗ ਲਿਆਏ ਹੋ?" ਆਦਮੀ ਨੇ ਉਸਨੂੰ ਹੌਲੀ ਜਿਹੀ ਪੁੱਛਿਆ। ਆਦਮੀ ਨੇ ਜਲਦੀ ਨਾਲ ਬੈਗ ਖੋਲ੍ਹਿਆ ਅਤੇ ਜਿਵੇਂ ਹੀ ਉਸਨੇ ਅੰਦਰ ਦੇਖਿਆ, ਉਸਦੀਆਂ ਅੱਖਾਂ ਚੌੜੀਆਂ ਹੋ ਗਈਆਂ। ਅਚਾਨਕ ਮਸਜਿਦ ਦੇ ਪਿੱਛੇ ਤੋਂ ਉਸਨੂੰ ਕੁਝ ਹੋਰ ਲੋਕਾਂ ਦੇ ਤੇਜ਼ ਕਦਮਾਂ ਦੀ ਆਵਾਜ਼ ਸੁਣੀ। ਚਾਰ-ਪੰਜ ਲੋਕ ਉੱਥੇ ਭੱਜਦੇ ਹੋਏ ਆਏ। ਉਹਨਾਂ ਦੇ ਹੱਥਾਂ ਵਿੱਚ ਅਸਲੇ ਸਨ ਅਤੇ ਉਹਨਾਂ ਦੇ ਚਿਹਰੇ ਗੁੱਸੇ ਨਾਲ ਚਮਕ ਰਹੇ ਸਨ। ਉਸ ਦੀਆਂ ਅੱਖਾਂ ਤਿੱਖੀਆਂ ਹੋ ਗਈਆਂ। ਹੁਣ ਉਹ ਸਮਝ ਨਹੀਂ ਸਕਿਆ ਕਿ ਇਹ ਲੋਕ ਕੌਣ ਸਨ ਅਤੇ ਉਹ ਉਸ ਨੂੰ ਕਿਉਂ ਫੜਨਾ ਚਾਹੁੰਦੇ ਹਨ। ਆਦਮੀ ਨੇ ਬੈਗ ਨੂੰ ਕੱਸ ਕੇ ਫੜਿਆ ਅਤੇ ਜ਼ਿਯਾਦ ਵੱਲ ਦੇਖਿਆ ਤੇ ਕਿਹਾ, "ਤੈਨੂੰ ਪਤਾ ਹੈ ਇਸ ਬੈਗ ਵਿੱਚ ਕੀ ਹੈ?" ਜ਼ਿਯਾਦ ਨੇ ਕਿਹਾ, "ਨਹੀਂ।" ਉਸ ਨੇ ਕਿਹਾ, "ਇਸ ਵਿੱਚ ਸੋਨੇ ਦੇ ਸਿੱਕੇ ਹਨ ਅਤੇ ਕੁਝ ਖ਼ਤਰਨਾਕ ਦਸਤਾਵੇਜ਼ ਹਨ ਜੋ ਸੁਲਤਾਨ ਵਿਰੁੱਧ ਸਾਜ਼ਿਸ਼ ਲਈ ਵਰਤੇ ਜਾਂਦੇ ਹਨ।" ਜ਼ਿਯਾਦ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। "ਮੈਨੂੰ ਕੁਝ ਨਹੀਂ ਪਤਾ।" ਉਸ ਨੇ ਨਿਰਾਸ਼ਾਜਨਕ ਆਵਾਜ਼ ਵਿੱਚ ਕਿਹਾ। ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਲੋਕ ਤੇਜ਼ੀ ਨਾਲ ਉਹਨਾਂ ਵੱਲ ਵਧ ਰਹੇ ਸਨ। "ਭੱਜੋ!" ਆਦਮੀ ਨੇ ਜ਼ਿਯਾਦ ਨੂੰ ਕਿਹਾ ਅਤੇ ਉਹ ਖ਼ੁਦ ਦੂਜੇ ਪਾਸੇ ਭੱਜ ਗਿਆ। ਜ਼ਿਯਾਦ ਨੇ ਵੀ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਭੀੜ ਬਹੁਤ ਸੀ। ਕਿਸੇ ਨੇ ਉਸ ਦੀ ਕਮੀਜ਼ ਦਾ ਕੋਨਾ ਫੜ ਲਿਆ। "ਇਹ ਮੁੰਡਾ ਵੀ ਉਹਨਾਂ ਦਾ ਆਦਮੀ ਹੈ, ਇਸ ਨੂੰ ਫੜੋ।" ਅਚਾਨਕ ਕਿਸੇ ਨੇ ਜ਼ਿਯਾਦ ਦੇ ਗੱਲ੍ਹ 'ਤੇ ਜ਼ੋਰਦਾਰ ਥੱਪੜ ਮਾਰਿਆ। ਉਹ ਬੇਹੋਸ਼ ਹੋ ਗਿਆ ਅਤੇ ਡਿੱਗ ਪਿਆ। "ਇੱਥੇ ਕੀ ਹੋ ਰਿਹਾ ਹੈ?" ਅਚਾਨਕ ਇੱਕ ਭਾਰੀ ਆਵਾਜ਼ ਆਈ। ਅਬੂ ਸਮੀਰ ਸਾਹਮਣੇ ਖੜ੍ਹਾ ਸੀ। ਉਸ ਦੇ ਚਿਹਰੇ 'ਤੇ ਗੁੱਸਾ ਸੀ। "ਇਹ ਮੁੰਡਾ ਸਾਜ਼ਿਸ਼ ਦਾ ਹਿੱਸਾ ਹੈ," ਭੀੜ ਵਿੱਚੋਂ ਕਿਸੇ ਨੇ ਕਿਹਾ। ਅਬੂ ਸਮੀਰ ਨੇ ਆਦਮੀ ਵੱਲ ਦੇਖਿਆ, ਫਿਰ ਉਸ ਨੇ ਠੰਡੀ ਆਵਾਜ਼ 'ਚ ਕਿਹਾ, "ਨਹੀਂ, ਇਹ ਮੁੰਡਾ ਗ਼ਰੀਬ ਹੈ ਜੋ ਇੱਕ ਰੋਟੀ ਲਈ ਕੁਝ ਵੀ ਕਰ ਸਕਦਾ ਹੈ।" ਜ਼ਿਯਾਦ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਅਬੂ ਸਮੀਰ ਨੇ ਕੁਝ ਸਿੱਕੇ ਕੱਢੇ ਅਤੇ ਉਸ ਭਾਈ ਨੂੰ ਦੇ ਦਿੱਤੇ, ਜੋ ਕਹਿ ਰਿਹਾ ਸੀ ਕਿ ਇਹ ਇੱਕ ਸਾਜ਼ਿਸ਼ ਦਾ ਹਿੱਸਾ ਹੈ। ਹੌਲੀ-ਹੌਲੀ ਭੀੜ ਦੂਰ ਹੋਣ ਲੱਗੀ। ਜ਼ਿਯਾਦ ਨੂੰ ਨਹੀਂ ਪਤਾ ਸੀ ਕਿ ਇੱਥੇ ਸਭ ਕੁਝ ਕੀ ਹੋ ਰਿਹਾ ਹੈ। ਉਹ ਸੋਚ ਰਿਹਾ ਸੀ ਕਿ ਹੁਣ ਉਸ ਨੂੰ ਪਤਾ ਚੱਲ ਗਿਆ ਕਿ ਰੋਟੀ ਦੀ ਕੀਮਤ ਕੀ ਹੈ। ਅਬੂ ਸਮੀਰ ਨੇ ਕਿਹਾ ਕਿ ਤੂੰ ਘਰ ਜਾ ਤੇ ਆਪਣੀ ਦਾਦੀ ਨੂੰ ਇਹ ਰੋਟੀ ਖਵਾ ਦੇ। ਪਰ ਜ਼ਿਯਾਦ ਨੇ ਰੋਟੀ ਨਹੀਂ ਲਈ। ਉਸ ਨੇ ਕਿਹਾ ਕਿ ਜੇ ਰੋਟੀ ਇਸ ਤਰ੍ਹਾਂ ਮਿਲਦੀ ਹੈ ਤਾਂ ਮੈਨੂੰ ਇਹ ਰੋਟੀ ਨਹੀਂ ਚਾਹੀਦੀ। ਅਬੂ ਸਮੀਰ ਬੜੀ ਬੇਰਹਿਮੀ ਨਾਲ ਹੱਸਿਆ ਤੇ ਕਿਹਾ, "ਤੂੰ ਬਹੁਤ ਦੇਰ ਕਰ ਦਿੱਤੀ, ਪੁੱਤਰ।" ਜ਼ਿਯਾਦ ਦੇ ਦਿਲ ਵਿੱਚ ਇੱਕ ਤੂਫ਼ਾਨ ਉੱਠ ਰਿਹਾ ਸੀ। ਉਸ ਦਾ ਸਾਹ ਤੇਜ਼ ਹੋ ਰਿਹਾ ਸੀ, ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਅਬੂ ਸਮੀਰ ਉਸ ਦੇ ਸਾਹਮਣੇ ਉਹ ਰੋਟੀ ਹੱਥ ਵਿੱਚ ਫੜੀ ਖੜ੍ਹਾ ਸੀ, ਜਿਸ ਦੇ ਲਈ ਉਸ ਨੇ ਸਾਰੀ ਰਾਤ ਪ੍ਰੀਖਿਆ ਦਿੱਤੀ ਸੀ। "ਇਹ ਰੋਟੀ ਲੈ, ਇਹ ਤੁਹਾਡੀ ਮਿਹਨਤ ਦਾ ਨਤੀਜਾ ਹੈ।" ਹੁਣ ਸਮੀਰ ਦੀ ਆਵਾਜ਼ ਠੰਡੀ ਸੀ, ਪਰ ਇਸ ਵਿੱਚ ਇੱਕ ਅਜੀਬ ਆਵਾਜ਼ ਘੁਲ ਗਈ। ਹੋਇਆ ਇਹ ਕਿ ਜ਼ਿਯਾਦ ਨੇ ਇੱਕ ਪਲ ਲਈ ਉਸ ਰੋਟੀ ਵੱਲ ਦੇਖਿਆ ਤੇ ਫਿਰ ਆਪਣੀ ਫਟੀ ਹੋਈ ਕਮੀਜ਼ ਵੱਲ ਦੇਖਿਆ, ਜਿਸ 'ਤੇ ਧੂੜ ਤੇ ਖ਼ੂਨ ਦੇ ਧੱਬੇ ਸਨ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ।
ਪਰ ਹੁਣ ਉਹ ਹੰਝੂ ਭੁੱਖ ਦੇ ਨਹੀਂ, ਸਗੋਂ ਸ਼ਰਮ ਦੇ ਸਨ। "ਜੇ ਇੱਕ ਰੋਟੀ ਇੰਨੀ ਮਹਿੰਗੀ ਹੈ, ਤਾਂ ਮੈਨੂੰ ਇਹ ਰੋਟੀ ਨਹੀਂ ਚਾਹੀਦੀ।" ਅਬੂ ਸਮੀਰ ਦੇ ਬੁੱਲ੍ਹਾਂ 'ਤੇ ਇੱਕ ਦੁਸ਼ਟ ਮੁਸਕਰਾਹਟ ਆ ਗਈ। "ਬੱਚਾ, ਦੁਨੀਆ ਵਿੱਚ ਭੁੱਖ ਤੋਂ ਵੱਡਾ ਕੋਈ ਇਮਤਿਹਾਨ ਨਹੀਂ। ਲੋਕ ਇਮਾਨਦਾਰੀ ਰੋਟੀ ਲਈ ਵੇਚਦੇ ਹਨ। ਤੁਸੀਂ ਵੀ ਰੋਟੀ ਲਈ ਇੰਨਾ ਕੁਝ ਕੀਤਾ, ਪਰ ਹੁਣ ਤੁਸੀਂ ਇਨਕਾਰ ਕਰ ਰਹੇ ਹੋ।" ਜ਼ਿਆਦ ਨੇ ਆਪਣੇ ਸੁੱਕੇ ਬੁੱਲ੍ਹਾਂ 'ਤੇ ਆਪਣੀ ਜੀਭ ਫੇਰੀ ਤੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਜੇ ਇਹ ਰੋਟੀ ਹਰਾਮ ਤਰੀਕੇ ਨਾਲ ਆਉਂਦੀ ਹੈ, ਤਾਂ ਮੈਂ ਇਸ ਨੂੰ ਸਵੀਕਾਰ ਨਹੀਂ ਕਰਦਾ।" ਅਬੂ ਸਮੀਰ ਦੇ ਚਿਹਰੇ 'ਤੇ ਗੁੱਸੇ ਦੀਆਂ ਲਾਈਨਾਂ ਦਿਖਾਈ ਦਿੱਤੀਆਂ। ਫਿਰ ਉਹ ਉੱਚੀ-ਉੱਚੀ ਹੱਸਣ ਲੱਗ ਪਿਆ ਤੇ ਕਿਹਾ, "ਤੁਸੀਂ ਬਹੁਤ ਨੇਕ ਬਣਨ ਦੀ ਕੋਸ਼ਿਸ਼ ਕਰ ਰਹੇ ਹੋ। ਤੁਸੀਂ ਹੁਣ ਚੁੱਪਚਾਪ ਖੜ੍ਹੇ ਹੋ।" ਹੁਣ ਸਮੀਰ ਨੇ ਇੱਕ ਡੂੰਘਾ ਸਾਹ ਲਿਆ ਅਤੇ ਉਸ ਦੇ ਨੇੜੇ ਆ ਕੇ ਫੁਸਫੁਸਾਇਆ, "ਕੀ ਤੈਨੂੰ ਪਤਾ ਹੈ, ਤੂੰ ਕਿਸੇ ਖੇਡ ਵਿੱਚ ਫਸ ਗਿਆ ਹੈਂ?" ਜ਼ਿਆਦ ਨੇ ਹੈਰਾਨੀ ਨਾਲ ਉਸ ਵੱਲ ਦੇਖਿਆ। "ਜਿਸ ਆਦਮੀ ਨੂੰ ਤੂੰ ਬੈਗ ਦੇਣ ਗਿਆ ਸੀ, ਉਹ ਸਰਕਾਰ ਵਿਰੁੱਧ ਇੱਕ ਵੱਡੀ ਸਾਜ਼ਿਸ਼ ਦਾ ਹਿੱਸਾ ਸੀ। ਜੇ ਲੋਕਾਂ ਨੇ ਤੈਨੂੰ ਫੜ ਲਿਆ ਹੁੰਦਾ, ਤਾਂ ਤੇਰੀ ਹਾਲਤ ਅੱਜ ਬੁਰੀ ਹੁੰਦੀ।" ਜ਼ਿਆਦ ਦੀਆਂ ਅੱਖਾਂ ਚੌੜੀਆਂ ਹੋ ਗਈਆਂ। ਉਸ ਨੇ ਕਿਹਾ, "ਫਿਰ ਤੂੰ ਮੈਨੂੰ ਕਿਉਂ ਬਚਾਇਆ?" ਅਬੂ ਸਮੀਰ ਦੀਆਂ ਅੱਖਾਂ ਵਿੱਚ ਇੱਕ ਅਜੀਬ ਚਮਕ ਸੀ। "ਕਿਉਂਕਿ ਹੁਣ ਤੂੰ ਮੇਰੇ ਕੰਮ ਆ ਸਕਦਾ ਹੈਂ।" ਅਬੂ ਸਮੀਰ ਨੇ ਇੱਕ ਛੋਟਾ ਜਿਹਾ ਬੈਗ ਕੱਢਿਆ, ਜਿਸ ਵਿੱਚ ਕੁਝ ਸੋਨੇ ਦੇ ਸਿੱਕੇ ਸਨ। "ਜੇ ਤੂੰ ਮੇਰੇ ਨਾਲ ਕੰਮ ਕਰੇਂਗਾ, ਤਾਂ ਤੈਨੂੰ ਕਦੇ ਭੁੱਖਾ ਨਹੀਂ ਰਹਿਣਾ ਪਵੇਗਾ।" ਜ਼ਿਆਦ ਨੇ ਕਿਹਾ, "ਕਿਹੋ ਜਿਹਾ ਕੰਮ?" ਸਮੀਰ ਨੇ ਆਪਣੀਆਂ ਮੋਟੀਆਂ ਉਂਗਲੀਆਂ ਆਪਣੀ ਠੋਡੀ ਦੇ ਹੇਠਾਂ ਰੱਖ ਕੇ ਹੌਲੀ ਜਿਹੀ ਕਿਹਾ, "ਬੱਸ ਉਹੀ ਕਰ ਜੋ ਅੱਜ ਕੀਤਾ ਹੈ, ਪਰ ਇਸ ਵਾਰ ਤੈਨੂੰ ਹੋਰ ਸੋਨਾ ਮਿਲੇਗਾ।" ਉਹ ਸਮਝ ਗਿਆ ਕਿ ਅਬੂ ਸਮੀਰ ਉਸ ਨੂੰ ਆਪਣੇ ਗੰਦੇ ਕੰਮਾਂ ਵਿੱਚ ਫਸਾਉਣਾ ਚਾਹੁੰਦਾ ਹੈ। "ਇਸ ਬਾਰੇ ਸੋਚੋ, ਇਹ ਸੋਨਾ ਤੇਰੇ, ਤੇਰੀ ਦਾਦੀ ਦੇ ਸਾਰੇ ਦੁੱਖਾਂ ਨੂੰ ਖ਼ਤਮ ਕਰ ਸਕਦਾ ਹੈ।" ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸ ਨੇ ਬਚਪਨ ਵਿੱਚ ਆਪਣੀ ਮਾਂ ਅਤੇ ਬਾਪ ਗਵਾ ਦਿੱਤਾ ਸੀ। ਅਮੀਨਾ ਬੀਬੀ ਨੇ ਉਸ ਨੂੰ ਬਹੁਤ ਮੁਸ਼ਕਲ ਨਾਲ ਪਾਲਿਆ ਸੀ। ਜੇ ਉਸ ਨੇ ਇਹ ਰਸਤਾ ਚੁਣਿਆ, ਤਾਂ ਕੀ ਉਹ ਆਪਣੇ ਮਾਪਿਆਂ ਦੀਆਂ ਰੂਹਾਂ ਨੂੰ ਦੁਖੀ ਨਹੀਂ ਕਰੇਗਾ? ਉਸ ਨੇ ਇੱਕ ਡੂੰਘਾ ਸਾਹ ਲਿਆ ਅਤੇ ਕਿਹਾ, "ਮੈਂ ਇਹ ਹਰਾਮ ਦਾ ਕੰਮ ਨਹੀਂ ਕਰਾਂਗਾ।" ਅਬੂ ਸਮੀਰ ਦਾ ਚਿਹਰਾ ਲਾਲ ਹੋ ਗਿਆ। ਅਬੂ ਸਮੀਰ ਨੇ ਉਸ ਦੀ ਗਰਦਨ ਫੜੀ ਤੇ ਕਿਹਾ, "ਜੇ ਮੈਂ ਅੱਜ ਤੈਨੂੰ ਨਾ ਬਚਾਉਂਦਾ, ਤਾਂ ਤੈਨੂੰ ਕੋਈ ਮਾਰ ਸਕਦਾ ਸੀ।" ਜ਼ਿਆਦ ਨੇ ਹਿੰਮਤ ਨਾਲ ਕਿਹਾ, "ਅੱਲ੍ਹਾ ਤੋਂ ਇਲਾਵਾ ਕੋਈ ਕਿਸੇ ਨੂੰ ਨਹੀਂ ਮਾਰ ਸਕਦਾ।" ਅਬੂ ਸਮੀਰ ਦੀਆਂ ਅੱਖਾਂ ਵਿੱਚ ਇੱਕ ਸ਼ੈਤਾਨੀ ਚਮਕ ਸੀ। "ਫਿਰ ਦੇਖੋ ਹੁਣ ਤੁਹਾਡਾ ਕੀ ਹੁੰਦਾ ਹੈ।" ਜ਼ਿਆਦ ਨੂੰ ਲੱਗਾ, ਜੇ ਉਹ ਹੋਰ ਵੀ ਉੱਥੇ ਰਿਹਾ, ਉਸ ਦੀ ਜਾਨ ਨਹੀਂ ਬਚੇਗੀ। ਉਸ ਨੇ ਆਪਣੀ ਸਾਰੀ ਤਾਕਤ ਲਗਾ ਦਿੱਤੀ ਅਤੇ ਅਬੂ ਸਮੀਰ ਦਾ ਹੱਥ ਝਟਕ ਦਿੱਤਾ। ਫਿਰ ਉਹ ਤੇਜ਼ੀ ਨਾਲ ਦੌੜਨ ਲੱਗਾ।
ਅਬੂ ਸਮੀਰ ਦੀ ਆਵਾਜ਼ ਪਿੱਛੇ ਤੋਂ ਆਈ, "ਜੇ ਤੈਨੂੰ ਦੁਬਾਰਾ ਭੁੱਖ ਲੱਗੀ ਤਾਂ ਤੂੰ ਇੱਥੇ ਵਾਪਸ ਆਵੇਂਗਾ।" ਪਰ ਜ਼ਿਯਾਦ ਬਿਨਾਂ ਰੁਕੇ ਭੱਜਦਾ ਰਿਹਾ। ਜਦੋਂ ਉਹ ਆਪਣੇ ਛੋਟੇ ਜਿਹੇ ਖੰਡਰ ਘਰ ਵੱਲ ਪਹੁੰਚਿਆ ਤਾਂ ਉਸਨੇ ਦੇਖਿਆ ਅਮੀਨਾ ਬੀਬੀ ਦਰਵਾਜ਼ੇ 'ਤੇ ਬੈਠੀ ਸੀ। ਉਸ ਦੀਆਂ ਅੱਖਾਂ ਦਰਵਾਜ਼ੇ ਦੀ ਚੌਖਟ 'ਤੇ ਟਿਕੀਆਂ ਹੋਈਆਂ ਸਨ, ਜਿਵੇਂ ਉਹ ਕਿਸੇ ਦੇ ਵਾਪਸ ਆਉਣ ਦੀ ਉਡੀਕ ਕਰ ਰਹੀ ਹੋਵੇ। ਜ਼ਿਯਾਦ ਨੇ ਰੁਝੇਵੇਂ ਭਰੀ ਆਵਾਜ਼ ਵਿੱਚ ਆਵਾਜ਼ ਮਾਰੀ। ਜ਼ਿਯਾਦ ਨੇ ਉਸਨੂੰ ਜੱਫੀ ਪਾ ਲਈ ਅਤੇ ਬਹੁਤ ਰੋਣ ਲੱਗ ਪਿਆ। "ਕੀ ਹੋਇਆ ਪੁੱਤਰ?" ਅਮੀਨਾ ਬੀਬੀ ਨੇ ਉਸ ਦੇ ਸਿਰ 'ਤੇ ਹੱਥ ਮਾਰਿਆ। ਜ਼ਿਯਾਦ ਨੇ ਆਪਣਾ ਸਿਰ ਉਸ ਦੀ ਗੋਦ ਵਿੱਚ ਰੱਖ ਦਿੱਤਾ। "ਦਾਦੀ, ਮੈਨੂੰ ਬਹੁਤ ਭੁੱਖ ਲੱਗੀ ਹੈ।" ਅਮੀਨਾ ਬੀਬੀ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗਣ ਲੱਗੇ। "ਬੱਸ ਥੋੜ੍ਹਾ ਸਬਰ ਰੱਖੋ ਪੁੱਤਰ, ਅੱਲ੍ਹਾ ਕਦੇ ਵੀ ਆਪਣੇ ਸੇਵਕਾਂ ਨੂੰ ਭੁੱਖਾ ਨਹੀਂ ਰੱਖਦਾ।" ਅਮੀਨਾ ਬੀਬੀ ਨੇ ਜ਼ਿਯਾਦ ਦੇ ਸਿਰ 'ਤੇ ਹੱਥ ਮਾਰਿਆ। ਉਸ ਦੀਆਂ ਉਂਗਲਾਂ ਇਸ਼ਾਰਾ ਕਰ ਰਹੀਆਂ ਸਨ, "ਪੁੱਤਰ, ਤੂੰ ਕੱਲ੍ਹ ਰਾਤ ਬਹੁਤ ਪਰੇਸ਼ਾਨ ਲੱਗ ਰਿਹਾ ਸੀ। ਮੈਨੂੰ ਦੱਸੋ ਕੀ ਹੋਇਆ?" ਉਸਨੇ ਹੰਝੂ ਭਰੀਆਂ ਅੱਖਾਂ ਵਿੱਚ ਦੇਖਿਆ। ਅੱਖਾਂ ਜਿਨ੍ਹਾਂ ਨੇ ਹਰ ਦਰਦ ਵਿੱਚ ਮਦਦ ਕੀਤੀ ਸੀ, ਪਰ ਅੱਜ ਵੀ ਉਹਨਾਂ ਅੱਖਾਂ ਵਿੱਚ ਇੱਕ ਰੌਸ਼ਨੀ ਸੀ, ਸਬਰ ਅਤੇ ਵਿਸ਼ਵਾਸ ਦੀ ਰੌਸ਼ਨੀ। ਉਸਨੇ ਇੱਕ ਡੂੰਘਾ ਸਾਹ ਲਿਆ। "ਦਾਦੀ, ਮੈਂ ਇੱਕ ਵੱਡੀ ਗ਼ਲਤੀ ਕਰਨ ਵਾਲਾ ਸੀ, ਪਰ ਅੱਲ੍ਹਾ ਨੇ ਮੈਨੂੰ ਬਚਾਇਆ।" ਅਮੀਨਾ ਬੀਬੀ ਨੇ ਉਸਨੂੰ ਆਪਣੇ ਕੋਲ ਬਿਠਾਇਆ। "ਪੁੱਤਰ, ਜੇ ਤੂੰ ਕੋਈ ਗ਼ਲਤੀ ਨਹੀਂ ਕੀਤੀ ਤਾਂ ਤੈਨੂੰ ਡਰਨ ਦੀ ਲੋੜ ਨਹੀਂ। ਅੱਲ੍ਹਾ ਹਮੇਸ਼ਾ ਆਪਣੇ ਨੇਕ ਦੋਸਤਾਂ ਦੇ ਨਾਲ ਹੈ।" ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। "ਪਰ ਦਾਦੀ ਜੀ, ਖਾਣ ਲਈ ਕੁਝ ਨਹੀਂ? ਮੈਂ ਤੈਨੂੰ ਇਸ ਤਰ੍ਹਾਂ ਭੁੱਖਾ ਨਹੀਂ ਦੇਖ ਸਕਦਾ।" ਅਮੀਨਾ ਬੀਬੀ ਨੇ ਉਸਨੂੰ ਹੌਸਲਾ ਦਿੱਤਾ ਅਤੇ ਕਿਹਾ ਕਿ ਭੁੱਖ ਤੋਂ ਵੱਡਾ ਕੋਈ ਇਮਤਿਹਾਨ ਨਹੀਂ, ਪਰ ਰੋਜ਼ੀ-ਰੋਟੀ ਤੋਂ ਵੱਡਾ ਕੋਈ ਆਰਾਮ ਨਹੀਂ। ਅੱਲ੍ਹਾ ਸਾਡੇ 'ਤੇ ਰਹਿਮ ਕਰੇਗਾ, ਉਹ ਜ਼ਰੂਰ ਰਸਤਾ ਦਿਖਾਵੇਗਾ। ਪਰ ਸਵਾਲ ਇਹ ਸੀ ਕਿ ਖਾਣਾ ਕਿੱਥੋਂ ਆਵੇਗਾ? ਉਹ ਦਮਿਸ਼ਕ ਦੀਆਂ ਗਲੀਆਂ ਵਿੱਚ ਨਿਕਲ ਪਿਆ। ਉਸ ਦਾ ਦਿਲ ਮਜ਼ਬੂਤ ਸੀ। ਉਹ ਹਰ ਦੁਕਾਨ, ਹਰ ਬਾਜ਼ਾਰ ਵਿੱਚ ਕੰਮ ਭਾਲਦਾ ਸੀ, ਪਰ ਉਸਨੂੰ ਕੋਈ ਕੰਮ ਨਹੀਂ ਮਿਲਿਆ। ਫਿਰ ਉਸਨੇ ਇੱਕ ਆਦਮੀ ਨੂੰ ਦੇਖਿਆ। ਉਹ ਬੋਰੀ ਚੁੱਕ ਰਿਹਾ ਸੀ, ਪਰ ਉਸ ਤੋਂ ਬੋਰੀ ਨਹੀਂ ਚੁੱਕੀ ਜਾਂਦੀ ਸੀ। ਜ਼ਿਯਾਦ ਨੇ ਕੋਲ ਜਾ ਕੇ ਕਿਹਾ, "ਚਾਚਾ ਜੀ, ਮੈਂ ਤੁਹਾਡੀ ਮਦਦ ਕਰਾਂ?" ਬੁੱਢੇ ਆਦਮੀ ਨੇ ਉਸ ਦਾ ਸਿਰ ਝੁਕਿਆ ਦੇਖਿਆ। ਆਦਮੀ ਨੇ ਕਿਹਾ, "ਜੇ ਤੂੰ ਮੇਰੀ ਮਦਦ ਕਰੇਂਗਾ ਤਾਂ ਮੈਂ ਤੈਨੂੰ ਕੁਝ ਖਾਣ ਨੂੰ ਦੇ ਸਕਦਾ ਹਾਂ।" ਜ਼ਿਯਾਦ ਨੇ ਉਸ ਦੀ ਮਦਦ ਕੀਤੀ ਤੇ ਜ਼ਿਯਾਦ ਦਾ ਦਿਲ ਸ਼ਾਂਤ ਹੋ ਗਿਆ। ਬੁੱਢੇ ਆਦਮੀ ਨੇ ਉਸਨੂੰ ਇੱਕ ਰੋਟੀ ਅਤੇ ਥੋੜ੍ਹਾ ਜਿਹਾ ਦੁੱਧ ਦਿੱਤਾ। "ਪੁੱਤਰ, ਜਦੋਂ ਕੋਈ ਮਿਹਨਤ ਕਰਦਾ ਹੈ ਤਾਂ ਅੱਲ੍ਹਾ ਉਸਨੂੰ ਅਸੀਸ ਦਿੰਦਾ ਹੈ।" ਜ਼ਿਯਾਦ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਉਸਨੇ ਉਹ ਰੋਟੀ ਨਹੀਂ ਖਾਧੀ ਤੇ ਜਲਦੀ ਨਾਲ ਘਰ ਨੂੰ ਭੱਜ ਗਿਆ। "ਦਾਦੀ, ਦੇਖੋ, ਅੱਲ੍ਹਾ ਨੇ ਸਾਡੀ ਭੁੱਖ ਦਾ ਪ੍ਰਬੰਧ ਕਰ ਦਿੱਤਾ ਹੈ।" ਅਮੀਨਾ ਬੀਬੀ ਨੇ ਰੋਟੀ ਨੂੰ ਚੁੰਮਿਆ ਅਤੇ ਫਿਰ ਜ਼ਿਯਾਦ ਨੂੰ ਖਵਾਉਣਾ ਸ਼ੁਰੂ ਕਰ ਦਿੱਤਾ। "ਪੁੱਤਰ, ਤੁਸੀਂ ਹਲਾਲ ਦੇ ਪੈਸੇ ਕਮਾਏ ਹਨ। ਇਹ ਰੋਟੀ ਸਾਡੇ ਲਈ ਇੱਕ ਵਰਦਾਨ ਬਣ ਕੇ ਆਈ ਹੈ।" ਅੱਜ ਪਹਿਲੀ ਵਾਰ ਉਸਨੂੰ ਅਜਿਹਾ ਮਹਿਸੂਸ ਹੋਇਆ ਜਿਵੇਂ ਉਸਨੇ ਸਾਰੀ ਦੁਨੀਆ ਜਿੱਤ ਲਈ ਹੋਵੇ। ਉਸਨੂੰ ਸਮਝ ਆ ਗਈ ਕਿ ਰੋਟੀ ਦੀ ਅਸਲ ਕੀਮਤ ਸਿਰਫ਼ ਭੁੱਖ ਨਹੀਂ, ਸਗੋਂ ਵਿਸ਼ਵਾਸ ਅਤੇ ਮਿਹਨਤ ਹੈ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।